ਹੁਣ ਜ਼ਿਕਰ ਗੋਲਡੀ ਬਰਾੜ ਦਾ। ਗੋਲਡੀ ਬਰਾੜ ਤੇ lawrence bishnoi, ਜਿਨ੍ਹਾਂ ਬਾਰੇ ਇਹ ਮੰਨਿਆ ਜਾਂਦਾ ਹੈ ਕਿ 15 ਸਾਲ ਤੋਂ ਇਕੱਠੇ ਸੀ, ਪਰ ਹੁਣ ਚਰਚਾਵਾਂ ਇਹ ਹੋ ਰਹੀਆਂ ਨੇ ਕਿ ਕੀ 15 ਸਾਲ ਪੁਰਾਣੀ ਇਹਨਾਂ ਦੀ ਦੋਸਤੀ ਜਾਂ ਇਹਨਾਂ ਦਾ ਸਹਿਚਾਰ ਖਤਮ ਹੋ ਗਿਆ? ਜੇ ਦੋ ਵੱਡੇ ਗੈਂਗਸਟਰਾਂ ਦੀ ਦੋਸਤੀ 'ਚ ਦਰਾਰ ਆਈ ਹੈ ਤਾਂ ਇਸ ਦੇ ਕਾਰਨ ਕੀ ਨੇ? ਇਹ ਵੀ ਸਵਾਲ ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ। ਸਵਾਲ ਇਸ ਲਈ ਨੇ ਕਿਉਂਕਿ ਗੋਲਡੀ ਬਰਾੜ ਦੀ ਇੱਕ ਕਥਿਤ ਆਡੀਓ ਸਾਹਮਣੇ ਆਈ ਹੈ, ਜੋ ਦੱਸਿਆ ਜਾ ਰਿਹਾ ਹੈ ਕਿ ਗੋਲਡੀ ਬਰਾੜ ਦੀ ਹੈ। ਪਹਿਲਾਂ ਵੀ ਜਿਹੜੀਆਂ ਆਡੀਓ ਆਈਆਂ ਨੇ ਜਿਸ ਦੇ ਵਿੱਚ ਗੋਲਡੀ ਬਰਾੜ ਦਾ ਜ਼ਿਕਰ ਹੋਇਆ, ਕਿਹਾ ਗਿਆ ਕਿ ਗੋਲਡੀ ਬਰਾੜ ਦੀਆਂ ਨੇ, ਉਹੀ ਆਵਾਜ਼ ਇਸ ਆਡੀਓ ਦੇ ਵਿੱਚ ਵੀ ਹੈ। ਹਾਲਾਂਕਿ ਤਸਦੀਕ ਜਿਹੜੀਆਂ ਇਨਵੈਸਟੀਗੇਟਿਵ ਏਜੰਸੀਆਂ ਹੁੰਦੀਆਂ ਉਹਨਾਂ ਨੇ ਕਰਨਾ ਹੁੰਦਾ ਹੈ, ਇਸ ਦੀ ਪੁਸ਼ਟੀ ਕਰਨੀ ਬੜੀ ਔਖੀ ਹੁੰਦੀ ਹੈ, ਪਰ ਮੰਨਿਆ ਜਾਂਦਾ ਹੈ ਕਿ ਗੋਲਡੀ ਬਰਾੜ ਦੀ ਆਵਾਜ਼ ਹੈ। ਪਹਿਲਾਂ ਦੀਆਂ ਵੀ ਜੇ ਪੁਰਾਣੀਆਂ ਆਡੀਓ ਦੇ ਨਾਲ ਮਿਲਾ ਕੇ ਦੇਖੀਏ, ਇਸ ਆਡੀਓ ਦੇ ਵਿੱਚ ਗੋਲਡੀ ਬਰਾੜ ਇਹ ਜ਼ਿਕਰ ਕਰਦਾ ਸੁਣਾਈ ਦੇ ਰਿਹਾ ਹੈ ਕਿ ਹੁਣ ਅਨਮੋਲ ਬਿਸ਼ਨੋਈ ਦੇ ਨਾਲ ਸਾਡੀ ਨਹੀਂ ਬਣਦੀ, ਅਸੀਂ ਵੱਖੋ ਵੱਖ ਹੋ ਗਏ ਹਾਂ। ਇਸ ਕਥਿਤ ਆਡੀਓ ਦੇ ਵਿੱਚ ਗੋਲਡੀ ਬਰਾੜ ਇਹ ਵੀ ਕਹਿੰਦਾ ਹੈ ਕਿ ਸ਼੍ਰੀ ਗੰਗਾ ਨਗਰ ਦਾ ਕੋਈ ਵਪਾਰੀ ਹੈ, ਉਸਦੇ ਲੱਤ 'ਚ ਗੋਲੀ ਮਾਰੀ ਹੈ। ਉਸ ਦਾ ਜ਼ਿਕਰ ਕੀਤਾ ਹੈ ਕਿ ਅਸੀਂ ਲੱਤ 'ਚ ਗੋਲੀ ਮਾਰੀ ਹੈ, ਜੇ ਨਹੀਂ ਮੰਨੂਗਾ ਤਾਂ ਸਿਰ 'ਚ ਮਾਰਾਂਗੇ। ਉਸਨੇ ਕਿਹਾ ਕਿ ਅਸੀਂ ਪੋਸਟ ਨਹੀਂ ਪਾਈ ਕਿਉਂਕਿ ਅਸੀਂ ਹਮਲੇ ਦੀ ਨਹੀਂ, ਸਿਰਫ ਕਤਲ ਦੀ ਪੋਸਟ ਪਾਉਂਦੇ ਹਾਂ। ਪਰ ਇੱਕ ਪੋਸਟ ਗੋਲਡੀ ਬਰਾੜ ਨੇ ਕਿਹਾ ਕਿ ਅਨਮੋਲ ਬਿਸ਼ਨੋਈ ਦੇ ਨਾਮ ਤੇ ਵਾਇਰਲ ਹੋ ਰਹੀ ਹੈ, ਜਿਸ 'ਚ ਇਸ ਹਮਲੇ ਦੀ ਜ਼ਿੰਮੇਵਾਰੀ ਅਨਮੋਲ ਬਿਸ਼ਨੋਈ ਨੇ ਲਈ ਹੈ। ਔਰ ਮੈਂ ਇਹ ਕਹਿਣਾ ਚਾਹਣਾ ਹੈ, ਗੋਲਡੀ ਬਰਾੜ ਜੋ ਇਸ ਆਡੀਓ ਦੇ ਵਿੱਚ ਕਹਿ ਰਿਹਾ ਹੈ ਕਿ ਸਾਡੀ ਅਨਮੋਲ ਬਿਸ਼ਨੋਈ ਨਾਲ ਹੁਣ ਨਹੀਂ ਬਣਦੀ। ਹਾਲਾਂਕਿ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰ ਸਕਦੇ ਕਿਉਂਕਿ ਇਹ ਇਨਵੈਸਟੀਗੇਟਿਵ ਏਜੰਸੀਆਂ ਦਾ ਕੰਮ ਹੈ। ਗੋਲਡੀ ਬਰਾੜ ਦੀ ਆਡੀਓ ਕਹਿ ਕੇ ਪਹਿਲਾਂ ਵੀ ਕਈ ਸਾਰੀਆਂ ਐਸੀਆਂ ਆਡੀਓਜ਼ ਆਈਆਂ ਨੇ ਔਰ ਇਹੀ ਆਵਾਜ਼ ਉਹੀ ਸੇਮ ਹੈ, ਪਰ ਅੱਜਕੱਲ ਕਿਉਂਕਿ ਜਿਵੇਂ AI ਦਾ ਜ਼ਮਾਨਾ ਹੈ ਤਾਂ ਕਿਸੇ ਦੀ ਵੀ ਆਵਾਜ਼ ਕਿਸੇ ਤਰੀਕੇ ਨਾਲ ਬਣਾਈ ਵੀ ਜਾ ਸਕਦੀ ਹੈ, ਉਸ ਨੂੰ ਲੈ ਕੇ ਕੋਈ ਦਾਅਵਾ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਇਹਨਾਂ ਆਡੀਓਜ਼ ਦੀ ਪੁਸ਼ਟੀ ਨਹੀਂ ਹੁੰਦੀ। ਪਰ ਜੋ ਪਿਛਲੇ ਦਿਨੀ ਪੋਸਟ ਵਾਇਰਲ ਹੋਈ ਸੋਸ਼ਲ ਮੀਡੀਆ ਤੇ ਔਰ ਉਸ ਤੋਂ ਬਾਅਦ ਇਹ ਜਿਹੜੀ ਆਡੀਓ ਕਲਿੱਪ ਸਾਹਮਣੇ ਆਈ ਹੈ, ਇਸ ਦੇ ਵਿੱਚ ਉਹ ਗੱਲਾਂ ਸਾਂਝੀਆਂ ਨੇ ਜਿਹੜਾ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਜਾਂ ਇਸ ਆਡੀਓ ਦੇ ਵਿੱਚ ਜ਼ਿਕਰ ਕੀਤਾ ਗਿਆ।
मैं गोल्डी बराड़, मैं गोल्डी बराड़। ये वॉइस मैसेज मेरा दो मैसेज है इसमें। एक तो पहली बात तो जो गंगानगर में एक दो दिन पहले आशीष गुप्ता जो है, ये जो कारोबारी है और ये जो अपना ये लैंड माफिया चला रखा है इसने, इस पे जो हमला हुआ है वो मैंने और रोहित गोदारा भाई ने करवाया है, ठीक है। इसको मारना नहीं था, इसको थोड़ा सबक सिखाना था, इसलिए इसके टांग पे गोली मारी है, ठीक है। अगर समझेगा तो बढ़िया बात है, नहीं तो अगली बारी सर पे भी मरवा देंगे, कोई दिक्कत नहीं।
और ये हमने ये पोस्ट वगैरह डालनी नहीं थी, क्योंकि हम मर्डर से कम किसी चीज की पोस्ट डालते नहीं है जल्दी कहीं, जब तक कोई और कारण ना हो। पर ये काम मैंने और रोहित भाई ने कराया, लेकिन एक झूठी पोस्ट जो न्यूज में और सोशल मीडिया में चल रही है अनमोल बिश्नोई के नाम से, अब पता नहीं ये इन्होंने क्यों डाली है पोस्ट या क्यों नहीं, वो इनको पता होगा। पर हमारी अनमोल बिश्नोई से अब बनती नहीं है। ये चीज सारे भाइयों को हमने क्लियर।
ਤਾਂ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਮਨੋਜ, ਸਭ ਤੋਂ ਪਹਿਲਾਂ ਤਾਂ ਚਲੋ ਇਹ ਆਡੀਓ ਜਿਹੜੀ ਹੈ ਇਹ ਗੰਗਾ ਨਗਰ ਦੇ ਵਿੱਚ ਕਿਸੇ ਇਨਸੀਡੈਂਟ ਨੂੰ ਲੈ ਕੇ ਹੈ, ਪਰ ਇਸ ਦੇ ਵਿੱਚ ਨਾਲ-ਨਾਲ ਜਿਹੜਾ ਗੋਲਡੀ ਬਰਾੜ ਜ਼ਿਕਰ ਕਰ ਰਿਹਾ ਹੈ ਕਿ ਸਾਡੀ ਅਨਮੋਲ ਬਿਸ਼ਨੋਈ ਨਾਲ ਬਣਦੀ ਨਹੀਂ ਹੈ, ਕੀ ਲਾਰੈਂਸ ਤੇ ਗੋਲਡੀ ਵੱਖ-ਵੱਖ ਹੋ ਗਏ ਨੇ?
ਦੇਖੋ ਵਿਜੇ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਹਾਲਾਂਕਿ ਆਡੀਓ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਇਹ ਗੋਲਡੀ ਬਰਾੜ ਦੀ ਹੈਗੀ ਹੈ ਨਹੀਂ ਹੈ, ਲੇਕਿਨ ਇਹਦੇ ਵਿੱਚ ਬਹੁਤ ਹੀ ਕਲੀਅਰ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਸਾਡੀ ਅਨਮੋਲ ਦੇ ਨਾਲ ਹੁਣ ਬਣਦੀ ਨਹੀਂ ਹੈ।
ਹੂੰ
ਇਹ ਪਹਿਲਾਂ ਵੀ ਗੱਲ ਆਈ ਸੀ। ਤੁਸੀਂ ਦੇਖੋ ਕਿ ਗੋਲਡੀ ਬਰਾੜ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਅਨਮੋਲ ਬਿਸ਼ਨੋਈ ਦੀ ਗੱਲ ਕਰ ਲਈਏ, lawrence bishnoi ਦੀ ਗੱਲ ਕਰ ਲਈਏ, ਸਿੱਧੂ ਮੂਸੇਵਾਲਾ ਦਾ ਮਰਡਰ ਹੋਇਆ ਸੀਗਾ, ਉਹਦੇ ਵਿੱਚ ਇਹਨਾਂ ਦੀ ਸਾਰਿਆਂ ਦੀ ਇਨਵੋਲਵਮੈਂਟ ਸਾਹਮਣੇ ਆਈ ਸੀ, ਜਿਸ ਨੂੰ ਲੈ ਕੇ ਲਗਾਤਾਰ ਕਾਫੀ ਇਨਵੈਸਟੀਗੇਸ਼ਨ ਹੋਈ। ਜਿਹੜੇ ਗੁਰਗੇ ਫੜੇ ਗਏ ਨੇ ਅਨਮੋਲ ਬਿਸ਼ਨੋਈ ਦੇ ਵਿੱਚ, ਇਹਦੇ ਵਿੱਚ ਸਾਰੀ ਚੀਜ਼ਾਂ ਦਾ ਕੰਸਪੀਰੇਟਰ ਸੀਗਾ, ਗੋਲਡੀ ਬਰਾੜ ਨੇ ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਸੀਗਾ। ਲੇਕਿਨ ਹੁਣ ਜਿਹੜੀ ਚੀਜ਼ਾਂ ਨਿਕਲ ਕਰ ਸਾਹਮਣੇ ਆ ਰਹੀ ਹੈ, ਉਹ ਜਿਹੜੇ ਸੋਰਸਿਸ ਨੇ ਵੀ ਜਾਣਕਾਰੀ ਦਿੱਤੀ ਹੈ, ਖੂਫੀਆ ਏਜੰਸੀਆਂ ਵੱਲੋਂ ਵੀ ਜਿਹੜੀ ਸਾਹਮਣੇ ਆ ਰਹੀ ਹੈ ਕਿ ਹੁਣ ਅਨਮੋਲ ਬਿਸ਼ਨੋਈ ਦੀ ਅਸੀਂ ਗੱਲ ਕਰ ਲਈਏ ਤੇ ਗੋਲਡੀ ਬਰਾੜ ਦੀ ਗੱਲ ਕਰ ਲਈਏ, ਹੁਣ ਇਹਦੇ ਵਿੱਚ ਰੋਹਿਤ ਗੋਦਾਰਾ ਦਾ ਵੀ ਨਾਂ ਸਾਹਮਣੇ ਆ ਰਿਹਾ ਵਿਜੇ। ਇਹ ਵੀ ਬਹੁਤ ਅਹਿਮ ਹੋ ਜਾਂਦਾ ਹੈ ਕਿ ਗੋਲਡੀ ਬਰਾੜ ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਰੋਹਿਤ ਗੋਦਾਰਾ ਭਾਈ ਨੇ ਮਿਲਕਰ ਜੋ ਹੈ ਇਹ ਜੋ ਵੀ ਗੰਗਾਨਗਰ ਵਾਲਾ ਜਿਹੜਾ ਇਸ਼ੂ ਹੋਇਆ ਇਹਦੇ ਵਿੱਚ ਉਹਦੇ ਨਾਲ ਉਹ ਕੀਤਾ ਹੈ।
ਹੂੰ ਹੂੰ
ਲੇਕਿਨ ਹੁਣ ਤੁਸੀਂ ਦੇਖੋ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਨੇ ਔਰ ਇਹ ਚਿੰਤਾ ਦਾ ਵੀ ਵਿਸ਼ਾ ਹੈ ਖੁਫੀਆ ਏਜੰਸੀਆਂ ਵੱਲੋਂ, ਕਿਉਂਕਿ ਹੁਣ ਜਿਹੜੇ ਪਹਿਲਾਂ ਦੁਸ਼ਮਣ ਸੀ ਉਹ ਨਾਲ ਹੋ ਗਏ, ਲੇਕਿਨ ਜਿਹੜੇ ਪਹਿਲੇ ਨਾਲ ਸੀ ਉਹ ਹੁਣ ਦੁਸ਼ਮਣ ਹੋ ਗਏ। ਇਹ ਜੇ ਆਪਾਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਇਹਦੇ ਵਿੱਚ ਬੜਾ ਹੀ ਸਾਫ਼ ਤੌਰ ਤੇ ਗੋਲਡੀ ਬਰਾੜ ਇਹ ਕਹਿੰਦਾ ਨਜ਼ਰ ਆ ਰਿਹਾ ਕਿ ਇੱਕ ਗੋਦਾਰਾ ਦੇ ਨਾਲ ਮਿਲ ਕੇ ਅਸੀਂ ਨਈ ਟੀਮ ਬਣਾ ਲਈ ਹੈ। ਯਾਨੀ ਕਿ ਹੁਣ ਜਿਹੜੇ ਪਹਿਲਾਂ ਇੱਕ ਦੂਜੇ ਦੇ ਦੁਸ਼ਮਣ ਸੀਗੇ, ਰਾਈਵਲ ਗੈਂਗ ਸੀ, ਇੱਕ ਦੂਜੇ ਦੇ ਬੰਦਿਆਂ ਨੂੰ ਮਾਰ ਰਹੇ ਸੀਗੇ। ਤੁਸੀਂ ਦੇਖੋ ਸਿੱਧੂ ਮੂਸੇਵਾਲੇ ਮਰਡਰ ਤੋਂ ਬਾਅਦ ਕਈ ਚੀਜ਼ਾਂ ਜਿਹੜਾ ਹੈਗਾ ਉਹਦੇ ਵਿੱਚ ਫੇਸਬੁੱਕ ਤੇ ਪੋਸਟ ਪਾਈ ਗਈ, ਕਈ ਜਿਹੜੇ ਹੈਗੇ ਬੰਬੀਹਾ ਗੈਂਗ ਦੇ ਜਿਹੜੇ ਹੈਗੇ ਉਹਨਾਂ ਨੇ lawrence bishnoi gang ਦੇ ਬੰਦਿਆਂ ਨੂੰ ਕੁੱਟਿਆ, ਉਹਨਾਂ ਨੂੰ ਗੋਲੀਆਂ ਚਲਾਈ।
ਹੂੰ
ਉਸ ਤੋਂ ਬਾਅਦ lawrence bishnoi gang ਨੇ ਦੂਜੀ ਗੈਂਗ ਦੇ ਨਾਲ ਕੁੱਟਮਾਰ ਕੀਤੀ, ਗੋਲੀਆਂ ਚਲਾਈ। ਇਹ ਬਹੁਤ ਸਾਰੀ ਚੀਜ਼ਾਂ ਦੇਖਣ ਨੂੰ ਮਿਲੀ, ਉਹਦੀ ਜ਼ਿੰਮੇਵਾਰੀਆਂ ਵੀ ਲਿੱਤੀ ਗਈ ਹੈ। ਗੋਲਡੀ ਬਰਾੜ ਦੀ ਵੱਖ-ਵੱਖ ਟਾਈਮ ਦੇ ਵਿੱਚ ਆਡੀਓ ਵੀ ਸਾਹਮਣੇ ਆਈ, ਬੰਬੀਹਾ ਗੈਂਗ ਦੀ ਲੱਕੀ ਪਟਿਆਲ ਦੀ ਵੀ ਵੱਖ-ਵੱਖ ਟਾਈਮ ਦੇ ਵਿੱਚ ਆਡੀਓ ਜਿਹੜੀ ਆਈ, ਜਿਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹ ਸਾਡੀ ਰਾਈਵਲ ਗੈਂਗ ਹੈ, ਅਸੀਂ ਉਹਨਾਂ ਦੇ ਬੰਦਿਆਂ ਨੂੰ ਨਹੀਂ ਛੱਡਾਂਗੇ, ਅਸੀਂ ਉਹ ਸਾਡੇ ਬੰਦੇ ਤੰਗ ਕਰਦੇ।
ਹੂੰ
ਇਸ ਤਰ੍ਹਾਂ ਦੀ ਜਿਹੜੀ ਆਡੀਓ ਵੀਡੀਓ ਸਾਹਮਣੇ ਆਉਂਦੀ ਰਹੀ ਹੈ। ਲੇਕਿਨ ਹੁਣ ਜਿਹੜੀ ਗੱਲ ਗੋਲਡੀ ਬਰਾੜ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਅਨਮੋਲ ਬਿਸ਼ਨੋਈ ਦੇ ਨਾਲ ਸਾਡੀ ਨਹੀਂ ਬਣਦੀ, ਤੁਸੀਂ ਦੇਖੋ ਇਹਦੇ ਵਿੱਚ ਬੜੇ ਮਾਇਨੇ ਨੇ ਕਿ ਜਾਂ ਇਹਦਾ ਮਤਲਬ ਇਹ ਹੈ ਕਿ ਲਾਰੈਂਸ ਦੇ ਨਾਲ ਹੁਣ ਬਿਲਕੁਲ ਵੱਖ ਹੋ ਕੇ ਆਪਣੀ ਇੱਕ ਗੈਂਗ ਜਿਹੜੀ ਹੈਗੀ ਉਹ ਬਣਾ ਲਿੱਤੀ ਗਈ ਹੈ, ਯਾਨੀ ਕਿ ਅਨਮੋਲ ਬਿਸ਼ਨੋਈ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਹੁਣ ਰਿਲੇਸ਼ਨ ਗੋਲਡੀ ਬਰਾੜ ਦਾ ਨਹੀਂ ਰਿਹਾ। ਔਰ ਗੋਲਡੀ ਰੋਹਿਤ, ਤੇ ਤੁਹਾਨੂੰ ਦੱਸ ਦਈਏ ਕਿ ਗੋਲਡੀ ਬਰਾੜ ਜਾਂ ਰੋਹਿਤ ਗੋਦਾਰਾ, lawrence bishnoi, ਇਹ ਉਹੀ ਗੈਂਗਸਟਰ ਨੇ ਜਿਨ੍ਹਾਂ ਨੇ ਸਲਮਾਨ ਖਾਨ ਦੇ ਘਰ ਦੇ ਵਿੱਚ ਫਾਇਰਿੰਗ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਸਿੱਧੂ ਮੂਸੇਵਾਲੇ ਦੀ ਅਸੀਂ ਜਿਹੜੇ ਗੱਲ ਕਰ ਰਹੇ ਜਾਂ ਫਿਰ ਬਾਬਾ ਸਿੱਦੀਕੀ ਦਾ ਮਰਡਰ ਦੀ ਅਸੀਂ ਗੱਲ ਕਰ ਲਈਏ, ਇਹਦੇ ਵਿੱਚ ਵੱਡੇ ਜਿਹੜੇ ਹਾਈ ਪ੍ਰੋਫਾਈਲ ਮਾਮਲੇ ਸੀਗੇ, ਇਹਨਾਂ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਰਹੀ ਹੈ।
ਠੀਕ ਹੈ,
ਲੇਕਿਨ ਹੁਣ ਇਸ ਤਰ੍ਹਾਂ ਦੀ ਚੀਜ਼ਾਂ ਹੋਣਾ ਤਾਂ ਕਿਤੇ ਨਾ ਕਿਤੇ ਆਪਣੇ ਆਪ 'ਚ ਵੀ ਕਾਫੀ ਕਹਿ ਸਕਦੇ ਹਾਂ ਕਿ ਕਈ ਚੀਜ਼ਾਂ ਨੇ, ਕਿਉਂਕਿ ਆਡੀਓ ਵਿੱਚ ਦੇਖੋ ਕਈ ਦੋ ਤਿੰਨ, ਤਿੰਨ ਤੋਂ ਚਾਰ ਅਹਿਮ ਚੀਜ਼ਾਂ ਇਹਦੇ ਵਿੱਚ ਕੀਤੀ ਗਈਆਂ। ਪਹਿਲਾਂ ਤਾਂ ਇਹੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਗੰਗਾ ਨਗਰ ਦਾ ਜਿਹੜਾ ਇੱਕ ਕਾਰੋਬਾਰੀ ਹੈ ਆਸ਼ੀਸ਼, ਉਹਦੇ ਬਾਰੇ ਉਸਨੇ ਜਿਹੜਾ ਲੈਂਡ ਮਾਫੀਆ ਚਲਾਇਆ ਹੋਇਆ ਹੈ, ਉਸ ਨੂੰ ਰੋਹਿਤ ਗੋਦਾਰਾ ਦੇ ਨਾਲ ਆਪਸੀ ਉਹਨੂੰ ਠੀਕ ਕਰਾਇਆ। ਦੂਜਾ ਜਿਹੜਾ ਹੈਗਾ ਪੋਸਟ ਜਿਹੜੀ ਹੈਗੀ ਉਹਤੇ ਪਾਈ ਹੈ ਕਿ ਰੋਹਿਤ ਗੋਦਾਰਾ ਦੀ ਇਹਦੇ ਵਿੱਚ ਜਮਕਰ ਤਾਰੀਫ ਜਿਹੜੀ ਹੈ ਕੀਤੀ ਗਈ ਹੈ। ਹਾਲਾਂਕਿ ਇੱਕ ਗੱਲ ਹੋਰ ਕਹੀ ਗਈ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੀ ਚੱਲ ਰਹੀ ਹੈ ਕਿ ਲਾਰੈਂਸ ਦੇ ਨਾਂ ਤੇ, ਸਾਨੂੰ ਨਹੀਂ ਪਤਾ ਇਹ ਕਿਹਨੇ ਡਾਲੀ ਹੈ, ਸਾਡਾ ਲਾਰੈਂਸ ਅਨਮੋਲ ਬਿਸ਼ਨੋਈ ਦੇ ਨਾਲ ਕੋਈ ਹਜੇ ਫਿਲਹਾਲ ਕੋਈ ਨਹੀਂ ਉਸ ਦੇ ਨਾਲ ਬਣਦੀ।
ਠੀਕ ਹੈ,
ਦੇਖੋ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਲਗਾਤਾਰ ਇਹਦੇ ਵਿੱਚ ਖੁਫੀਆ ਏਜੰਸੀਆਂ ਵੀ ਅਲਰਟ ਮੋਡ ਤੇ ਨੇ ਕਿ ਆਖਿਰ ਜਿਹੜੀ ਗੈਂਗ ਇੱਕ ਦੂਜੇ ਨਾਲ ਸੀਗੀ, ਆਖਿਰ ਉਹ ਅਚਾਨਕ ਵੱਖ ਹੋ ਗਈ, ਦੂਜੀ ਗੈਂਗ ਦੇ ਨਾਲ ਹੱਥ ਕਿਉਂ ਮਿਲਾਇਆ ਗਿਆ। ਇਹ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਖੁਫੀਆ ਏਜੰਸੀਆਂ ਵੱਲੋਂ ਵੀ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਠੀਕ ਹੈ।
ਜੀ।
ਧੰਨਵਾਦ ਮਨੋਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਗੋਲਡੀ ਬਰਾੜ ਤੇ ਲਾਰੈਂਸ ਗੈਂਗ ਦੇ ਵਿਚਕਾਰ ਦੂਰੀਆਂ ਵਧਣ ਦੀਆਂ ਖਬਰਾਂ ਨੇ ਔਰ ਇਹ ਆਡੀਓ ਜਿਹੜੀ ਹੈ ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਗੋਲਡੀ ਬਰਾੜ ਦੀ ਹੈ, ਇਸ ਦੇ ਵਿੱਚ ਗੋਲਡੀ ਬਰਾੜ ਉਸ ਦੀ ਪੁਸ਼ਟੀ ਕਰਦਾ ਵੀ ਨਜ਼ਰ ਆਉਂਦਾ।
Goldy Brar, ये वॉइस मैसेज मेरा दो मैसेज है इसमें। एक तो पहली बात तो जो गंगानगर में एक दो दिन पहले आशीष गुप्ता जो है, ये जो कारोबारी है और ये जो अपना ये लैंड माफिया चला रखा है इसने, इस पे जो हमला हुआ है वो मैंने और रोहित गोदारा भाई ने करवाया है, ठीक है। इसको मारना नहीं था, इसको थोड़ा सबक सिखाना था, इसलिए इसके टांग पे गोली मारी है, ठीक है। अगर समझेगा तो बढ़िया बात है, नहीं तो अगली बारी सर पे भी मरवा देंगे, कोई दिक्कत नहीं। और ये हमने ये पोस्ट वगैरह डालनी नहीं थी क्योंकि हम मर्डर से कम किसी चीज की पोस्ट डालते नहीं है जल्दी कहीं, जब तक कोई और कारण ना हो। पर ये काम मैंने और रोहित भाई ने कराया, लेकिन एक झूठी पोस्ट जो न्यूज में और सोशल मीडिया में चल रही है अनमोल बिश्नोई के नाम से, अब पता नहीं ये इन्होंने क्यों डाली है पोस्ट या क्यों नहीं, वो इनको पता होगा। पर हमारी अनमोल बिश्नोई से अब बनती नहीं है, ये चीज सारे भाइयों को हमने क्लियर।